ਇਸੇ ਘਰ ਦੇ ਹੀ ਇੱਕ ਇਹਨਾਂ ਦਾ ਹੋਰ ਮੁੰਡਾ ਹੈਗਾ ਸੀ ਵੀ ਨਾਲ ਸੀ ਜੀ, ਉਹ ਫਰੀਦਕੋਟ ਐਡਮਿਟ ਹੈਗੇ ਜੀ। ਇਸੇ ਮਹੱਲੇ ਦੇ।
ਉਹ ਤਾਂ ਠੀਕ ਲੱਗਦਾ ਪਿਆ ਮੈਨੂੰ।
ਉਹ ਠੀਕ ਆ, ਸਾਹਮਣਾ ਘਰ ਹੀ ਹੈ ਜੀ। ਉਹਨਾਂ ਦਾ ਮੁੰਡਾ ਹੈਗਾ ਸਾਹਿਲ, ਉਹ ਵੀ ਸੀਰੀਅਸ ਹੈ ਜੀ, ਤੇ ਦੋ ਆਪਣੇ ਦੂਸਰੀ ਗਲੀ 'ਚ ਹੈਗੇ ਜੀ। ਉਹਨਾਂ ਦੇ ਇੱਕ ਦਾ ਬਾਂਹ ਦਾ ਜੀ, ਬਾਂਹ ਫ੍ਰੈਕਚਰ ਜ਼ਿਆਦਾ, ਤੇ ਇੱਕ ਉਹਦੀ ਰੀੜ੍ਹ ਦੀ ਹੱਡੀ ਹੈ ਜੀ। ਤੇ ਇੱਕ ਹੈਗਾ ਜੀ ਆਪਣਾ ਦੋ ਤਿੰਨ, ਇੱਕ ਸੁੱਕੇ ਵਾਲੇ ਦਾ ਮੁੰਡਾ।
ਹਾਂ, ਸੁਣਦਾ ਵੀ ਨਹੀਂ ਤੇ ਦਿਸਦਾ ਵੀ ਘੱਟ ਨਿਗਾਹ ਤੇ।
ਇਹ ਪ੍ਰਵਾਸੀ ਪਰਿਵਾਰ ਸੀ, ਘਰ ਦੀ ਜਗ੍ਹਾ ਵੀ ਨਹੀਂ ਹੈ। ਇਸ ਪਰਿਵਾਰ ਦੇ ਵਿੱਚ ਵੀ ਅਸੀਂ ਪਹੁੰਚੇ ਸੀ। ਉਸ ਪਰਿਵਾਰ ਨੂੰ ਵੀ ਇੱਕ ਲੱਖ ਰੁਪਏ ਦੀ ਜਿਹੜੀ ਹੈ ਚੈੱਕ, ਇੱਕ ਲੱਖ ਰੁਪਏ ਰਾਸ਼ੀ ਦਾ ਚੈੱਕ ਜਿਹੜਾ ਉਹ ਸੌਂਪਿਆ ਜਾ ਰਿਹਾ।
ਜੋ ਪਰਮਾਤਮਾ ਨੂੰ ਮਨਜ਼ੂਰ ਹੋਈ ਹੋਣਾ।
ਦੇਖ ਸਕਦੇ ਹੋ ਪਰਿਵਾਰ ਨਾਲ ਗੱਲਬਾਤ।
ਬਹੁਤ ਮਾੜੀ ਘਟਨਾ ਹੋਈ ਹੈ।
ਰਵਿੰਦਰ ਜੀ,
ਹੋਰ ਜੋ ਮਦਦ ਹੈ
ਪਰਿਵਾਰ ਵਿੱਚ ਨਾ ਕਮਾਉਣ ਵਾਲਾ ਕੋਈ ਨਹੀਂ ਹੈ ਜੀ ਕੋਈ।
ਠੀਕ।
ਜੋਬ ਕੋਈ ਨੌਕਰੀ ਲਵਾਇਆ ਜਾਵੇ।
ਅਸੀਂ ਨੌਕਰੀ ਲਵਾਇਆ ਜਾਵੇ ਇਹਨਾਂ ਨੂੰ।
ਸਰਕਾਰ ਨੂੰ ਇਹੀ ਬੇਨਤੀ ਹੈਗੀ ਹੈ।
ਇਹ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪੜ੍ਹੀ ਲਿਖੀ ਕੁੜੀ ਹੈ, ਬੀਏ ਕਰਦੀ ਪਈ, ਇਹਨੂੰ ਜ਼ਰੂਰ ਨੌਕਰੀ ਮਿਲਣੀ ਚਾਹੀਦੀ ਹੈ। ਤੇ ਸਰਕਾਰੀ ਨਹੀਂ ਮਿਲੂ, ਪ੍ਰਾਈਵੇਟ ਨੌਕਰੀ ਮੈਂ ਦੇਊਂਗਾ ਤੈਨੂੰ, ਪੜ੍ਹਾਊਂਗਾ ਵੀ, ਨੌਕਰੀਆਂ ਵੀ ਦੇਊਂਗਾ, ਠੀਕ ਹੈ? ਹਾਂ, ਤੇ ਇਨ ਬੱਚਿਆਂ ਦਾ ਵੀ ਧਿਆਨ ਰੱਖਣਾ, ਠੀਕ ਹੈ? ਅੱਗੇ ਜ਼ੋਰ ਨਹੀਂ, ਜੋ ਅਸੀਂ ਕਰ ਸਕਦੇ ਕਰਾਂਗੇ, ਠੀਕ।
ਇਹ ਤਾਂ ਲੜਕਾ ਜੀ।
ਤੂੰ ਕਾਕਾ ਧਿਆਨ ਰੱਖਣਾ, ਕਿਸੇ ਚੀਜ਼ ਦੀ ਲੋੜ ਹੈ ਘਰੇ ਆ ਜੀ ਮੇਰੇ ਕੋਲ, ਠੀਕ ਹੈ? ਪਤਾ ਨਾ ਘਰ ਦਾ? ਹਾਂ, ਪਤਾ ਹੀ ਸਾਨੂੰ। ਤਾਂ ਗੁੱਡੀ ਚੁੱਪ ਕਰ ਹੁਣ, ਕੋਈ ਨੀ। ਤੂੰ ਹੌਸਲਾ ਦੇਣਾ ਹੈ ਬੱਚਿਆਂ ਨੂੰ, ਬਸ ਕਰ।
ਇਹ ਸੁੱਖਵਿੰਦਰ ਤੋਂ ਛੋਟੀ ਸੀ ਗੁੱਡੀ, ਚਾਰਾਂ ਤੋਂ ਛੋਟਾ ਸੀ।
ਅਹ ਬੇਟਾ, ਨਾਮ ਕੀ ਹੈ ਤੁਹਾਡਾ?
ਮੁਸਕਾਨ।
ਬੇਟਾ, ਜਿਹਦੀ ਡੈਥ ਹੋਈ ਹੈ, ਕੀ ਅਹ, ਤੁਹਾਡੇ ਲੱਗਦੇ ਸੀਗੇ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਮੇਰੇ ਪਾਪਾ ਸੀ ਤੇ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਸਾਡਾ। ਹਾਂਜੀ।
ਹੋਰ ਕੌਣ ਹੈ ਘਰ?
ਹੋਰ ਕੋਈ ਨਹੀਂ ਹੈਗਾ, ਸਿਰਫ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ।
ਤੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤਾਂ ਬਹੁਤ ਮਾੜੇ, ਸਾਡੇ ਸਿਰ ਤੇ ਸਿਰਫ ਮੇਰਾ ਦਾਦੂ ਉਹ ਸੀਗਾ, ਪਾਪਾ ਹੀ ਬਸ। ਹਾਂਜੀ।
ਤੇ ਕਮਾਉਣ ਵਾਲਾ ਹੋਰ ਕੋਈ ਵੀ ਨਹੀਂ?
ਨਹੀਂ ਸੀ।
ਤਾਂ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਤਾਂ ਨਹੀਂ ਚੱਲ ਸਕਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਨੇ ਆ ਕਿ ਸਾਨੂੰ ਸਰਕਾਰ ਵੱਲੋਂ ਸਹਾਇਤਾ ਪੂਰੀ ਮਿਲੇ ਤਿੰਨਾਂ ਭੈਣ ਭਰਾਵਾਂ ਨੂੰ।
ਪੜ੍ਹਦੇ ਹੋ ਤੁਸੀਂ?
ਨਹੀਂ ਜੀ।
ਕੀ ਕੰਮ ਕਰਦੇ ਹੋ?
ਘਰਾਂ ਦੇ ਕੰਮ ਕਰਦੀ ਸੀਗੀ ਮੈਂ।
ਅਹ ਭਾਜੀ, ਕੀ ਨਾਮ ਹੈ?
ਮੇਰਾ ਨਾਮ ਮੀਤਾ।
ਭਾਜੀ, ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਸਾਡਾ ਮਾਂ ਪਿਓ ਤੇ ਇੱਕ ਗੁੜੀਆ, ਕੋਈ ਕਮਾਉਣ ਵਾਲਾ ਨਹੀਂ ਹੈਗਾ ਸਾਡਾ। ਸਾਡਾ ਕੋਈ ਸਹਾਰਾ ਨਹੀਂ ਹੈਗਾ। ਸਾਡੇ ਮਾਂ ਪਿਓ, ਮੇਰਾ ਡੈਡੀ ਠੀਕ ਨਹੀਂ ਰਹਿੰਦਾ, ਦਵਾਈ ਦਾ ਕਦੇ ਕੋਈ ਕੁੜੀ ਲੈ ਦੇ, ਕਦੇ ਕੋਈ। ਅੱਛਾ, ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਨੂੰ? ਅੱਗੇ ਸਾਡਾ ਭਰਾ ਸਾਂਭੀ ਫਿਰਦਾ ਸੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਪੰਜ ਭੈਣਾਂ, ਇੱਕ ਸਾਡਾ ਭਰਾ। ਉਸ ਤੋਂ ਬਾਅਦ ਕੋਈ ਸਹਾਰਾ ਨਹੀਂ ਹੈਗਾ ਸਾਡਾ। ਸਾਡੇ ਮਾਪਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਵੇਖਣ ਵਾਲਾ ਨਹੀਂ। ਡੈਡੀ ਮੇਰਾ ਬਿਮਾਰ ਰਹਿੰਦਾ, ਕਿੱਥੋਂ ਇਸ ਦਵਾਈ ਦੱਪਾ ਲੈ ਕੋਈ ਲੈ ਗਿਆ ਨਾ।
ਇੱਕੋ ਉਹਦੀ ਬੇਟਰੀ ਲੇਬਰ ਨਾਲ ਸਾਰਾ ਘਰ ਚੱਲਦਾ ਸੀਗਾ?
ਹਾਂਜੀ, ਦਿਹਾੜੀ ਲਿਆ ਦਾ ਸੋਈ ਕਰਦਾ ਸੀ।
ਉਹਨਾਂ 'ਚ ਜਿਹੜੇ ਆਵਲਾ ਆਏ ਸੀਗੇ, ਉਹਨਾਂ ਨੇ ਕੀ ਤੁਹਾਨੂੰ ਰਾਸ਼ੀ ਦਿੱਤੀ ਹੈ ਜਾਂ?
ਇੱਕ ਲੱਖ ਰੁਪਈਏ ਬਸ ਦੇ ਕੇ ਗਏ, ਚੈੱਕ ਦੇ ਕੇ ਗਏ, ਉਸ ਤੋਂ ਬਾਅਦ ਕੁਛ ਨਹੀਂ।
ਸਰਕਾਰ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਜੀ? ਮੰਨ ਲਓ ਤੁਹਾਨੂੰ ਹੁਣ ਕਿਵੇਂ ਗੁਜ਼ਾਰਾ ਹੋਇਆ?
ਸਰ ਇਸ ਤਰ੍ਹਾਂ ਸਾਡੇ ਮਾਂ ਪਿਓ ਦਾ ਮਤਲਬ ਕਿ ਕੋਈ ਹੋਵੇ ਗੁਜ਼ਾਰਾ, ਜਿਵੇਂ ਆਪਦਾ ਖਾਣ ਬਹਿ ਕੇ, ਸਾਨੂੰ ਇਸ ਤਰ੍ਹਾਂ ਦਾ ਮਿਲ ਜਾਵੇ ਜਿਹੜਾ ਸਾਡਾ ਮਾਂ ਪਿਓ ਕੰਮ ਕਰਨ ਜੋਗਾ ਨਹੀਂ ਹੈਗਾ, ਤੇ ਬੱਚੇ ਦੀ ਪੜ੍ਹਾਈ ਸਾਡੀ ਵੀ ਮਤਲਬ ਕਿ ਨਿਕਲੀ ਜਾਵੇ, ਬੱਚੇ ਦਾ ਵੀ ਮਤਲਬ ਕਿ ਸਹਾਰਾ ਬਣ ਜਾਵੇ ਕੋਈ, ਬੱਚੇ ਨੂੰ ਕੋਈ ਸਾਂਭਣ ਵਾਲਾ, ਜਿਵੇਂ ਮਤਲਬ ਕਿ ਕੋਈ ਪੈਸਾ ਮਿਲ ਜੇ, ਬੱਚੇ ਦੇ ਵੀ ਬਣ ਜਾਵੇ ਤੇ ਸਾਡੇ ਮਾਂ ਪਿਓ ਦੀ ਵੀ ਰੋਟੀ ਦਾ ਬਣਿਆ ਰਵੇ। ਅਸੀਂ ਬੈਠੇ ਵੀ ਕਿਰਾਏ ਤੇ ਆ, ਤੇ ਉਸ ਤੋਂ ਬਾਅਦ ਸਾਡਾ ਘਰ ਦਾ ਵੀ ਮਤਲਬ ਕਿ ਸਾਡਾ ਚਾ ਘਰ ਕਿਵੇਂ ਚੱਲੇਗਾ, ਸਾਡਾ ਮਾਂ ਪਿਓ ਕਿੱਥੋਂ ਖਾਏਗਾ? ਵੀ ਇੰਨੀ ਗਰੀਬੀ ਘਰ ਦੇ ਵਿੱਚ, ਮਾਹੌਲ ਬਹੁਤ ਖਰਾਬ ਸਾਡਾ।
ਘਰ ਸਾਰਾ ਉਹਦੀ ਕਮਾਈ ਨਾਲ ਹੀ ਚੱਲਦਾ?
ਹਾਂਜੀ, ਉਹਦੀ ਨਾ ਚੱਲਦਾ ਸੀ। ਦਿਹਾੜੀ ਲਿਆਉਂਦਾ ਸੀ ਤੇ ਰੋਟੀ ਪੱਕਦੀ ਸੀ, ਨਹੀਂ ਤਾਂ ਨਹੀਂ। ਨਾ ਮੇਰੀ ਮੰਮੀ ਕੰਮ ਕਰਨ ਜੋਗੀ, ਨਾ ਮੇਰਾ ਡੈਡੀ ਕੰਮ ਕਰਨ ਜੋਗਾ।
ਹਾਂਜੀ ਮਾਤਾ ਜੀ, ਕੀ ਅ, ਅ, ਕਿੰਨੇ ਭੈਣ ਭਰਾ ਸੀਗੇ ਬੱਚੇ ਦੇ ਔਰ ਕੀ?
ਪੰਜ ਬ- ਗੁੱਡੀਆਂ ਸੀ, ਗੁੱਡੀਆਂ ਦਾ ਛੋਟਾ ਕਾਕਾ ਸੀ, ਛੇਵੀਂ ਮੇਰੀ ਪੋਤੀ ਸੀ। ਮੇਰਾ ਬੇਟਾ ਕਮਾ ਕੇ ਲਿਆਉਂਦਾ ਸੀ, ਥੋੜਾ ਲਿਆਉਂਦਾ ਸੀ, ਜ਼ਿਆਦਾ ਗੁਜ਼ਾਰਾ ਕਰੀਦਾ ਸੀ। ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖੱਪ ਜਾਂਦਾ ਸੀ। ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਹ 'ਚ ਸਾਡਾ ਆਹ ਕੰਮ ਬਣ ਗਿਆ ਤੇ ਸਾਥੋਂ ਸਿਹਾ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ। ਤੇ ਇਹੋ ਮੇਰਾ ਬੱਚਾ ਸੀ, ਹੋਰ ਕੋਈ ਮੇਰਾ ਬੱਚਾ ਨਹੀਂ। ਨਾ ਅਸੀਂ ਕੰਮ ਕਰਨ ਜੋਗੇ, ਨਾ ਹੀ ਤੁਰਨ ਜਾਂ ਸਾਥੋਂ ਬੈਠਾ ਉੱਠਿਆ ਹੀ ਨਹੀਂ ਜਾਂਦਾ। ਸਾਨੂੰ ਮਾਰ ਕੇ ਸੁੱਟ ਗਿਆ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ, ਬਿਲਕੁਲ ਨਹੀਂ ਸਹਾਰਾ ਹੈਗਾ। ਅਸੀਂ ਨਾ ਕੰਮ ਕਰਨ ਜੋਗੇ ਹਾਂ। ਤੇ ਸਾਨੂੰ ਆਵਲਾ ਸਿੰਘ ਦੇ ਗਿਆ ਇੱਕ ਲੱਖ ਰੁਪਈਏ ਦਾ ਚੈੱਕ, ਤੇ ਸਾਨੂੰ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਜਾਵੇ ਗਰੀਬਾਂ ਦੀ। ਅਸੀਂ ਮਾਰੇ ਗਏ ਥਾਂ ਤੇ, ਅਸੀਂ ਤਾਂ ਸਾਨੂੰ ਕੋਈ ਬੱਚੇ ਤਾਂ ਲੱਭਣੇ ਨਹੀਂ, ਤੇ ਇੰਨਾ ਸਾਡੀ ਵੀ ਜਰਾ ਜਿਹੜੀ ਜਾਂ ਹੈਗੀ ਜ਼ਿੰਦਗੀ ਉਹ ਸੌਖੀ ਲੰਘ ਜਾਵੇ, ਅੱਗੇ ਬੱਚਿਆਂ ਦੀ ਅੱਗੇ ਸੌਖੀ ਜ਼ਿੰਦਗੀ ਲੰਘ ਜੇ ਤੇ ਸਾਡਾ ਗੁਜ਼ਾਰਾ ਹੁੰਦਾ ਰਹੇ। ਤੇ ਸਾਹੀ ਕਿਰਾਏ ਤੇ ਬੈਠੇ, ਸਾਡੇ ਕੋਲ ਥਾਂ ਵੀ ਜੀ ਕੋਈ ਨਹੀਂ ਗੀ। ਤੇ ਸਾਡੀ ਵੱਧ ਚੜ੍ਹ ਕੇ ਸੇ ਮਦਦ ਕੀਤੀ ਜਾਵੇ, ਜੋ ਵੀ ਕਰੇਗੀ ਸਰਕਾਰ। ਤੇ ਸੱਤ ਬਚਨੇ ਤੇ ਉਹਨਾਂ ਤਾਂ ਮੁੜਨਾ ਨਹੀਂ ਗਾ ਜੀ, ਉਹਨਾਂ ਨਹੀਂ ਮੁੜਨਾ, ਭਾਵੇਂ ਕਿੰਨਾ ਮਰਜ਼ੀ ਸਾਨੂੰ ਮਿਲ ਜੇ ਪੈਸਾ, ਤੇ ਪਰ ਸਾਡਾ ਚੰਗਾ ਗੁਜ਼ਾਰਾ ਹੋਈ ਜਾਵੇ, ਅਸੀਂ ਰੋਟੀ ਖਾ ਲਈਏ, ਬੱਚੇ ਪੜ੍ਹ ਲੈਣ, ਬੱਚਿਆਂ ਦਾ ਗੁਜ਼ਾਰਾ ਚੰਗਾ ਹੋ ਜਾਏ।
ਮਾਤਾ ਜੀ, ਨਾਂ ਕੀ ਤੁਹਾਡਾ?
ਕਿਉਂ ਸਾਡਾ ਵਡੇਰਾ ਸਰੀਰ ਹੈ, ਸਾਡਾ ਕੀ ਪਤਾ ਪੱਕੇ ਪਾਉਣ ਦਾ, ਅਸੀਂ ਕਦੋਂ ਟੁਰ ਜਾਣਾ ਤੇ ਅਗਾਂਹ ਬੱਚੇ ਤਾਂ ਸਾਂਭ ਰਹਿਣਗੇ ਨਾ। ਅਸੀਂ ਫਿਰ ਕੀ ਸਾਡਾ ਬੱਚਾ ਮਗਰੋਂ ਕਰੇਗਾ? ਇਹਦਾ ਸਹਾਰਾ ਹੀ ਕੋਈ ਨੀ ਗਾ, ਇਹ ਬੱਚੇ ਦਾ ਸਹਾਰਾ ਕੋਈ ਨੀ ਗਾ। ਪੰਜ ਗੁੱਡੀਆਂ ਆਪੋ ਆਪਦੇ ਪਰਿਵਾਰ ਨੂੰ ਸਾਂਭਣਗੀਆਂ ਕਿ ਇਹ ਬੱਚੇ ਨੂੰ ਸਾਂਭਣਗੀਆਂ? ਆਪਦੇ ਬੱਚੇ ਉਹਨਾਂ ਦੇ ਵੀ ਜਵਾਨ ਨੇ, ਆਪਦੇ ਘਰਾਂ ਵਾਲੀਆਂ ਨੇ, ਤੇ ਅਸੀਂ ਕਿੱਥੋਂ ਗੁਜ਼ਾਰਾ ਕਰਾਂਗੇ? ਇਹ ਵਿਚਾਰਾ ਬੱਚਾ ਕੀ ਕਰੇਗਾ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਰਛਪਾਲ ਕੌਰ ਹੈ ਜੀ।
ਹਾਂਜੀ।
ਮੁੰਡੇ ਦਾ ਕੀ ਨਾਮ ਸੀ?
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ।
ਕੀ ਹੈਲਪ ਕੀਤੀ?
ਦੇਖੋ, ਬੜੀ ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗੁਰੂ ਸਹਾਈ ਦੇ ਹੀ ਬਾਰਾਂ ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉੱਥੇ ਮੌਕੇ ਤੇ ਹੀ, ਔਰ ਅੱਠ ਨੌ ਜਿਹੜੇ ਆ ਉੱਥੇ ਜ਼ਖਮੀ ਪਏ ਆ। ਮੈਂ ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦੇਣ ਔਰ ਪ੍ਰਮਾਤਮਾ ਸਾਰਾ ਪਰਿਵਾਰ, ਸਾਰਾ ਸਾਰੀਆਂ ਬਰਾਦਰੀਆਂ ਨੂੰ ਉਹ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਅ, ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਈਆ ਅੱਜ ਦੇ ਕੇ ਜਾ ਰਿਹਾ ਇੱਥੇ। ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸਾਡੇ ਇਸ ਦੁਖਦ ਜਿਹੜਾ ਇੱਕ ਮਾਹੌਲ ਹੈ ਆ ਕੇ ਵੇਖਣ ਤੇ ਇਹਨਾਂ ਦੀ ਮਦਦ ਕਰਨ।
ਆਵਲਾ ਜੀ, ਕੋਈ ਜ਼ਖਮੀਆਂ ਲਈ
ਜਿਹੜੇ ਜ਼ਖਮੀ ਆ ਉਹਨਾਂ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਜ਼ਖਮੀਆਂ ਦੇ ਲਈ ਅਸੀਂ ਅ, ਇੱਥੇ ਕਮੇਟੀ ਬਣਾਈ ਹੈ। ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰਾਂਗੇ।
ਜੀ। ਜਿਹੜੇ ਬੱਚੇ ਪੜ੍ਹਾਈ ਤੋਂ ਸਖਣੇ
ਔਰ ਜਿੰਨੀਆਂ ਬੇਟੀਆਂ, ਜਿੰਨ- ਜਿਵੇਂ ਇੱਕ ਦੀਆਂ ਪੰਜ ਬੇਟੀਆਂ, ਦੋ ਬੇਟੀਆਂ, ਅਸੀਂ ਸਾਰਿਆਂ ਨੂੰ ਸਾਰੀ ਜ਼ਿੰਦਗੀ ਜਦੋਂ ਤੱਕ ਉਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਵਧੀਆ ਐਜੂਕੇਸ਼ਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਅਸੀਂ ਕਰਾਵਾਂਗੇ। ਇਹ ਅਸੀਂ ਇਹ ਫੈਸਲਾ ਕੀਤਾ ਹੈ।
ਆਵਲਾ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜੋ ਮ੍ਰਿਤਕ ਨੇ ਉਹਨਾਂ ਨੂੰ ਦੋ ਲੱਖ ਦੇਵਾਂਗੇ, ਜ਼ਖਮੀਆਂ ਨੂੰ ਪੰਜਾਹ ਹਜ਼ਾਰ, ਕੀ ਇਹ ਅਮਾਉਂਟ ਥੋੜੀ ਹੈ ਕਿ ਬਹੁਤ ਜ਼ਿਆਦਾ ਪੰਜਾਬ ਵੱਲੋਂ?
ਦੇਖੋ, ਬਹੁਤ ਘੱਟ ਅਮਾਉਂਟ ਹੈ। ਅਸੀਂ ਕਹਿੰਦੇ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ ਦਸ ਲੱਖ ਰੁਪਇਆ ਹਰ ਇੱਕ ਪਰਿਵਾਰ ਨੂੰ, ਤੇ ਇੱਥੇ ਕਮੇਟੀ ਦੀ ਜਗ੍ਹਾ ਬਹੁਤ ਪਈ ਹੈ, ਉਹਨਾਂ ਨੂੰ ਆਪਦੀ ਛੱਤ ਬਣਾਉਣ ਲਈ ਥੋੜੀ ਥੋੜੀ ਜਗ੍ਹਾ ਦੇਣ ਤਾਂ ਜੋ ਇੱਕੋ ਇੱਕ ਮੁਹੱਲੇ ਦੇ ਨਾਲ ਬਣਾ ਕੇ ਸਾਰੇ ਇੱਕ ਦੂਜੇ ਦਾ ਦੁੱਖ ਵੰਡਾ ਕੇ ਆਪਦੀ ਜ਼ਿੰਦਗੀ ਕੱਟ ਸਕਣ।
ਆਵਲਾ ਸਾਹਿਬ, ਕੁਝ ਪਰਿਵਾਰ ਜ਼ਖਮੀ ਨੇ ਜਿਹੜੇ ਉਹ ਕੁਝ ਪ੍ਰਾਈਵੇਟ ਹਸਪਤਾਲਾਂ 'ਚ ਵੀ ਪਏ ਨੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਜੀ?
ਬਿਲਕੁਲ ਸੰਪਰਕ ਕੀਤਾ ਸੀ, ਇਲਾਜ ਵੀ ਕਰਾ ਰਹੇ ਹਾਂ ਔਰ ਇਲਾਜ ਵੀ ਕਰਾਵਾਂਗੇ।
ਬਲਵਿੰਦਰ ਜੀ, ਇੱਕ ਸਰਕਾਰੀ ਹਸਪੀਟਲ ਗੁਰੂ ਸਾਹਿਬ ਦਾ ਬਾਰਾਂ ਦੇ ਵਿੱਚੋਂ ਗਿਆਰਾਂ ਡਾਕਟਰ ਹੀ ਨਹੀਂ ਹੈਗੇ, ਕੀ ਹਾਲਾਤ ਮੰਦੇ ਹੈਗੇ ਉਹ?
ਦੇਖੋ, ਨਾ ਇੱਥੇ ਡਾਕਟਰ ਹੈ ਕੋਈ, ਔਰ ਮੈਨੂੰ ਜੋ ਦੁੱਖ ਸਭ ਤੋਂ ਵੱਡੀ ਗੱਲ ਜਿਹੜੀ ਮਨ ਨੂੰ ਦੁੱਖ ਕਰਨ ਵਾਲੀ ਹੈ, ਮਨ ਰੋਇਆ, ਉਹਦੇ ਮੈਂ ਵੀਡੀਓ ਦੇਖੀ ਆ, ਮੈਂ ਆਊਟ ਆਫ ਸਟੇਸ਼ਨ ਸੀਗਾ, ਉੱਥੇ ਸੁਨੀਲ ਕੰਬੋਜ ਨੇ ਮੈਨੂੰ ਵੀਡੀਓ ਕਾਲ ਕੀਤੀ, ਉਹਦੇ ਵਿੱਚ ਮੈਂ ਦੇਖਿਆ ਕਿ ਉੱਥੇ ਨੌਜਵਾਨ ਤੜਫਦੇ ਪਏ ਹੈ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ, ਔਰ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਸੀਗਾ ਉੱਥੇ। ਮੈਂ ਧੰਨਵਾਦ ਕਰਦਾ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਦੇ ਡਾਕਟਰਾਂ ਦਾ ਜਿਹੜੇ ਸਾਰੇ ਉੱਥੇ ਪਹੁੰਚੇ ਆਪਦੀਆਂ ਟੀਮਾਂ ਲੈ ਕੇ, ਉਹ ਜਿਨ੍ਹਾਂ ਨੇ ਮਾੜਾ ਮੋਟਾ ਜੋ ਇਲਾਜ ਕਰ ਸਕਦੇ ਸੀ ਕੀਤਾ। ਜਲਾ ਗੋਲੂਕੇ ਦੇ, ਮੋਹਨਕੇ ਦੇ ਜਿਹੜੀ ਆਮ ਪਬਲਿਕ ਆ, ਉਹਨਾਂ ਨੇ ਆਪਦੀਆਂ ਦੁਕਾਨਾਂ ਛੱਡ ਕੇ ਭੱਜ ਕੇ ਸਾਰੇ ਜਿਹੜੇ ਐਕਸੀਡੈਂਟ ਹੋਏ ਆ, ਜਿੰਨੇ ਜ਼ਖਮੀ ਸੀ, ਸਾਰਿਆਂ ਨੂੰ ਹਸਪੀਟਲ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਆਹ ਦੁੱਖ ਦੀ ਘੜੀ ਹੈ, ਸਾਰਿਆਂ ਨੂੰ ਪਰਿਵਾਰ ਦੇ ਦਾ ਸਾਥ ਦੇਣਾ ਚਾਹੀਦਾ, ਪਰਿਵਾਰ ਨਾਲ ਰਹਿਣਾ ਚਾਹੀਦਾ, ਕਿਉਂਕਿ ਦਿਨ ਪਰ ਦਿਨ ਜਿਵੇਂ ਜਿਵੇਂ ਬੀਤਦੇ ਜਾਂਦੇ ਆ, ਸਰਕਾਰ ਵੀ ਭੁੱਲ ਜਾਂਦੀ ਹੈ ਤੇ ਅਸੀਂ ਵੀ ਭੁੱਲ ਜਾਂਦੇ ਆ। ਇਹ ਗਲਤ ਹੈ।
ਆਵਲਾ ਸਾਹਿਬ, ਇਹਨਾਂ ਪਰ- ਅਹ ਜਿਹੜੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਆ, ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਏ ਤਾਂ ਪਰਿਵਾਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਕਿਸੇ ਦੇ ਮਾਂ-ਬਾਪ ਦੀਆਂ ਅੱਖਾਂ ਹੈ ਨਹੀਂ।
ਪੰਜ ਪੰਜ ਬੇਟੀਆਂ ਜਿਨ੍ਹਾਂ ਦੇ ਕੋਲ ਮੈਂ ਸਮਝਦਾ ਕਿ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਆਪਦੀ, ਉਹ ਪੜ੍ਹਾਉਣ ਤਾਂ ਬਹੁਤ ਦੂਰ ਦੀ ਗੱਲ ਆ। ਔਰ ਸਾਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ, ਕੋਈ ਬਾਈ ਸਾਲ ਦਾ ਸੀ, ਕੋਈ ਪੱਚੀ ਸਾਲ ਦਾ ਸੀ, ਕੋਈ ਤੀਹ ਸਾਲ ਦਾ ਸੀ, ਉਹਨਾਂ ਨੇ ਜ਼ਿੰਦਗੀ 'ਚ ਕਦੀ ਖੇਡ ਕੇ ਨਹੀਂ ਵੇਖਿਆ, ਉਹਨਾਂ ਨੇ ਕਦੀ ਗਰਾਊਂਡ ਦੇ ਵਿੱਚ ਜਾ ਕੇ ਜਾਂ ਪੜ੍ਹਾਈ ਦੇ ਕਿਤਾਬਾਂ ਖੋਲ੍ਹ ਕੇ ਨਹੀਂ ਵੇਖੀਆਂ। ਉਹਨਾਂ ਨੇ ਜਦੋਂ ਦੇ ਜੰਮੇ ਆ, ਆਪਦਾ ਪਰਿਵਾਰ ਪਾਲਣ ਪਾਲਣ ਦੇ ਲਈ ਉਹਨਾਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਮਜ਼ਦੂਰੀ ਕੀਤੀ ਤੇ ਉਹੀ ਕਰਨ ਜਾ ਰਹੇ ਸੀ ਤੇ ਉਹਨਾਂ ਦੀ ਡੈਥ ਹੋਈ।
ਅਵਲਾ ਜੀ, ਤੁਹਾਡੇ ਫਾਦਰ ਸਾਹਿਬ ਦੇ ਬੜੇ ਅਹਿਸਾਨ ਰਹੇ ਇਹਨਾਂ ਪਰਿਵਾਰਾਂ ਦੇ ਉੱਪਰ ਜੀ, ਅੱਜ ਤੁਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਪਹੁੰਚੇ ਹੋ, ਲਗਭਗ ਉਹੀ ਚਿਹਰੇ ਹੈਗੇ ਸਾਰੇ।
ਬਿਲਕੁਲ, ਮੈਂ ਮੈਂ ਉਹੀ ਚਿਹਰੇ ਆ। ਮੈਂ ਅਹ ਮੇਰੇ ਪਿਤਾ ਜੀ ਡਾਕਟਰ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਆ ਬਸਤੀਆਂ ਦੇ ਲਈ ਇਹਨਾਂ ਨੂੰ ਫ੍ਰੀ ਜਗ੍ਹਾ ਦਿੱਤੀਆਂ ਜਿੱਥੇ ਇਹਨਾਂ ਦੇ ਘਰ ਬਣੇ ਹੋਏ ਆ। ਅੱਜ ਉਹਨਾਂ ਦੀ ਮੈਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਔਰ ਉਹਨਾਂ ਦੇ ਨਕਸ਼ੇ ਕਦਮ ਦੇ ਉਹਨਾਂ ਦੇ ਜਿਹੜੇ ਸੰਦੇਸ਼ ਆ ਉਹੀ ਲੈ ਕੇ ਅਸੀਂ ਤਿੰਨੇ ਭਰਾ ਅ, ਚੱਲਦੇ ਹਾਂ। ਔਰ।